ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਸੋਚਿਆ ਕਾਫੀ ਦਿਨਾਂ ਤੋਂ ਬਾਅਦ ਅੱਜ ਰਾਜਪੁਰਾ ਦੀ ਸਿਆਸਤ ਤੇ ਛੋਟੀ ਜਿਹੀ ਗੱਲ ਕਰ ਲਈ ਜਾਵੇ। ਚਾਹੇ ਪੰਜਾਬ ਦੇ ਵਿਧਾਨ ਸਭਾ ਦੀ ਚੋਣਾਂ ਨੂੰ ਲੈ ਕੇ ਲਗਭਗ ਡੇਢ ਤੋਂ ਪੌਣੇ ਦੋ ਸਾਲ ਦਾ ਸਮਾਂ ਬਚਿਆ, ਪਰ ਉਸ ਤੋਂ ਪਹਿਲੇ ਰਾਜਪੁਰਾ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੇ ਜਿਹੜੇ ਇਲੈਕਸ਼ਨ ਲੜਨ ਦੇ ਇਛੁਕ ਨੇ, ਉਹਨਾਂ ਨੇ ਰਣਨੀਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੀ ਰਣਨੀਤੀਆਂ ਬਣਨੀਆਂ ਸ਼ੁਰੂ ਹੋ ਗਈਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਸਮੇਂ ਰਹਿੰਦੇ ਰਣਨੀਤੀ ਬਣਾ ਕੇ ਅੱਗੇ ਵਧਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਰਾਜਨੀਤਿਕ ਤੌਰ ਤੇ ਲਾਭ ਮਿਲ ਸਕਦਾ ਹੈ। ਦੋਸਤੋ, ਪੰਜਾਬ ਦੇ ਇਸ ਸਮੇਂ ਆਮ ਆਦਮੀ ਪਾਰਟੀ ਸਰਕਾਰ ਹੈ ਤੇ ਜਦੋਂ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਸਨ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਪ੍ਰਚੰਡ ਬਹੁਮਤ ਨਾਲ ਬਣੀ ਸੀ। ਰਾਜਪੁਰਾ ਦੀ ਸਿਆਸਤ ਦੇ ਵਿੱਚ ਇੱਕ ਨੇਤਾ ਨੇ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਪਾਰਟੀ ਬਦਲੀ ਸੀ। ਦੱਸਿਆ ਜਾਂਦਾ ਕਿ ਸੱਤਾ ਦੇ ਨਾਲ ਸੰਬੰਧ ਰੱਖਣ ਵਾਲੇ ਉਸ ਨੇਤਾ ਨੇ ਸੋਚ ਕੇ ਪਾਰਟੀ ਬਦਲੀ ਸੀ ਕਿ ਸ਼ਾਇਦ ਉਹਨਾਂ ਨੂੰ ਰਾਜਪੁਰੇ ਤੋਂ ਟਿਕਟ ਮਿਲ ਜਾਵੇ। ਕਹਿੰਦੇ ਉਹਨਾਂ ਨੇ ਆਪਣੇ ਸੰਪਰਕ ਸੂਤਰਾਂ ਰਾਹੀਂ ਰਾਜਪੁਰੇ ਤੋਂ ਟਿਕਟ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਟਿਕਟ ਨਹੀਂ ਮਿਲੀ, ਕਹਿੰਦੇ ਸਬਰ ਦਾ ਘੁੱਟ ਭਰਨਾ ਪਿਆ। ਜਦੋਂ ਟਿਕਟ ਨਹੀਂ ਮਿਲੀ ਤਾਂ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ ਸਰਕਾਰ ਬਣਨੇ ਵੀ ਹੁਣ ਤਿੰਨ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਹਾਲੇ ਵੀ ਉਹਨਾਂ ਦੇ ਮਨ ਦੇ ਵਿੱਚ ਰਾਜਪੁਰੇ ਤੋਂ M L A ਬਣਨ ਦੀ ਇੱਛਾ ਬਿਲਕੁਲ ਜਾਗਰਿਤ ਹੈ। ਉਹ ਇੱਛਾ ਪਾਲ ਕੇ ਬੈਠੇ ਨੇ ਕਿ ਦੇਰ ਸਵੇਰ ਉਹਨਾਂ ਨੇ ਰਾਜਪੁਰਾ ਤੋਂ M L A the ticket ਦਾ ਇਲੈਕਸ਼ਨ ਲੜਨਾ ਹੈ ਤੇ ਉਹਨਾਂ ਨੇ M L A ਬਣਨਾ ਹੈ। ਫਿਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਜੋ ਮੌਜੂਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜਨੀਤਿਕ ਹਾਲਾਤ ਚੱਲ ਰਹੇ ਨੇ, ਜੋ ਰਾਜਨੀਤਿਕ ਸਮੀਕਰਨ ਚੱਲ ਰਹੇ ਨੇ, ਤਾਂ ਲੱਗਦਾ ਨਾ ਕਿ ਰਾਜਪੁਰੇ ਤੋਂ ਉਸ ਨੇਤਾ ਨੂੰ ਆਮ ਆਦਮੀ ਪਾਰਟੀ ਤੋਂ ਟਿਕਟ ਮਿਲੇ। ਪਰ ਰਾਜਨੀਤਿਕ ਕ੍ਰਿਕਟ ਦੇ ਵਿੱਚ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਰ, ਫਿਰ, ਫਿਰ ਵੀ ਫਿਲਹਾਲ ਇੱਕ ਸੰਭਾਵਨਾਵਾਂ, ਇੱਕ ਕਿਆਸ ਲਾਈਆਂ ਨੇ। ਦੋਸਤੋ, ਉਹ ਨੇਤਾ ਬੜਾ ਇੱਕ ਤਰ੍ਹਾਂ ਕਹਿ ਸਕਦੇ ਹਾਂ ਬੜਾ ਰਣਨੀਤੀਕਾਰ ਹੈ। ਉਹ ਕਈ ਕਾਫੀ ਸਾਲਾਂ ਤੋਂ ਰਾਜਪੁਰੇ ਦੀ ਰਾਜਨੀਤੀ ਤੋਂ ਇੱਕ ਤਰ੍ਹਾਂ ਕਹਿ ਸਕਦਾ ਬਿਲਕੁਲ ਟੱਚ ਹੈ ਤੇ ਉਹ ਕੱਲੀ ਕੱਲੀ ਰਾਜ ਦੀ ਰਾਜਨੀਤੀ ਤੋਂ ਵਾਕਫ ਵੀ ਹੈ।
ਹੁਣ ਚਰਚਾ ਇਹ ਚੱਲ ਰਹੀ ਹੈ ਕਿ ਉਸ ਨੇਤਾ ਨੇ ਜਾਂ ਕਾਂਗਰਸ ਪਾਰਟੀ ਨੇ ਉਹਦੇ ਨਾਲ ਸੰਪਰਕ ਬਣਾ ਰੱਖਿਆ। ਇਹ ਸ਼ਹਿਰ ਦੇ ਵਿੱਚ ਕਾਫੀ ਦਿਨਾਂ ਤੋਂ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਉਹ ਕਾਂਗਰਸ ਦੇ ਵੱਡੇ ਨੇਤਾਵਾਂ ਨੇ ਸੱਤਾਧਾਰੀ ਪਾਰਟੀ ਦੇ ਇੱਕ ਨੇਤਾ ਦੇ ਨਾਲ ਸੰਪਰਕ ਬਣਾਇਆ ਹੋਇਆ ਰਾਜਨੀਤਿਕ ਤੌਰ ਤੇ, ਕਿ ਉਹ ਚਾਹੁੰਦੇ ਨੇ ਕਿ ਉਹ ਕਾਂਗਰਸ ਪਾਰਟੀ ਜੁਆਇਨ ਕਰ ਲੈਣ। ਪਰ ਉਹ ਨੇਤਾ ਬੜਾ ਰਣਨੀਤੀਕਾਰ ਹੈ। ਉਹ ਇਸ ਗੱਲ ਨੂੰ ਜਾਣਦਾ ਹੈ ਕਿ ਹਾਲੇ ਡੇਢ ਪੌਣੇ ਦੋ ਸਾਲ ਦਾ ਸਮਾਂ ਪਿਆ ਹੈ। ਇਸ ਡੇਢ ਪੌਣੇ ਦੋ ਸਾਲ ਦੇ ਸਮੇਂ ਵਿੱਚ ਪਤਾ ਨਹੀਂ ਪੰਜਾਬ ਦੀ ਰਾਜਨੀਤੀ ਜਾਂ ਰਾਜ ਦੀ ਰਾਜਨੀਤੀ ਦਾ ਊਠ ਕਿਸ ਕਰਵਟ ਬੈਠੇ, ਕੀ ਰਣਨੀਤੀ ਹੋਵੇ, ਕੀ ਰਾਜਨੀਤਿਕ ਸਮੀਕਰਨ ਬਣਨ, ਉਹਦਾ ਸਮਾਂ ਦੱਸੇਗਾ। ਇਸ ਲਈ ਉਹਨੂੰ ਫਿਲਹਾਲ ਇਹ ਕੋਈ ਕਾਹਲੀ ਨਹੀਂ ਹੈ। ਉਹ ਵੇਟ ਕਰ ਰਿਹਾ ਕਿ ਆਉਣ ਵਾਲੇ ਸਾਲ ਸਵਾ ਸਾਲ ਦੇ ਬਾਅਦ ਸਮੀਕਰਨ ਕੀ ਹੋਣਗੇ। ਦੋਸਤੋ, ਉਤਨਾ ਇਤਨਾ ਹੀ ਨਹੀਂ, ਉਹ ਨੇਤਾ ਕਾਂਗਰਸ ਪਾਰਟੀ ਦੇ ਨਾਲ ਹੀ ਨਹੀਂ ਬਲਕਿ ਉਹਦੇ ਸੰਬੰਧ ਭਾਰਤੀ ਜਨਤਾ ਪਾਰਟੀ ਦੇ ਵੱਡੇ ਵੱਡੇ ਨੇਤਾਵਾਂ ਨਾਲ ਵੀ ਰਹੇ ਨੇ। ਇਸ ਲਈ ਹੋ ਸਕਦਾ ਹੈ ਕਿ ਉਹ ਜੋ ਰਾਜਨੀਤੀ ਦਾ ਆਉਣ ਵਾਲਾ ਸਮਾਂ ਕਿਸ ਕਰਵਟ ਦਾ ਹੋਏਗਾ, ਕਿੱਦਾਂ ਦਾ ਹੋਏਗਾ, ਹੋ ਸਕਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਵੀ ਜੁਆਇਨ ਕਰ ਲਵੇ। ਪਰ ਕੁੱਲ ਮਿਲਾ ਕੇ ਗੱਲ ਕਹੀ ਜਾ ਸਕਦੀ ਹੈ ਕਿ ਉਹਦੇ ਮਨ ਦੇ ਵਿੱਚ ਇਹ ਵਲਵਲਾ ਕਿ ਰਾਜਪੁਰਾ ਤੋਂ ਇਲੈਕਸ਼ਨ ਲੜਨਾ ਹੈ ਤੇ M L A ਬਣਨਾ ਹੈ। ਪਰ ਕਹਿੰਦੇ ਵਕਤ ਤੇ ਕਿਸਮਤ ਦੇ ਬਦਲਦੇ ਕੋਈ ਪਤਾ ਨਹੀਂ ਲੱਗਦਾ। ਜੇ ਰੱਬ ਨੇ ਦੇਣਾ ਹੋਏਗਾ ਤਾਂ ਬੜੇ ਤਰੀਕੇ ਨੇ, ਕਿਸੇ ਤਰੀਕੇ ਦੇ ਦੇਗਾ। ਜੇ ਪਰਮਾਤਮਾ ਨੇ ਨਹੀਂ ਦੇਣਾ ਹੋਏਗਾ, ਜੇ ਉਹਦੇ ਕਿਸਮਤ 'ਚ ਨਹੀਂ ਲਿਖਿਆ ਹੋਏਗਾ, ਤਾਂ ਜਿੰਨੇ ਮਰਜ਼ੀ ਰਾਜਨੀਤੀ ਦੇ ਪਾਪੜ ਵੇਲ ਲਵੇ, ਉਸ ਵਿਅਕਤੀ ਨੂੰ ਜਿਸ ਥਾਂ ਤੇ ਰੱਬ ਨੇ ਰੱਖਣਾ ਹੈ ਉਸ ਥਾਂ ਤੇ ਹੀ ਰੱਖੇਗਾ। ਪਰ ਹੁਣ ਆਉਣ ਵਾਲਾ ਸਮਾਂ ਇੰਤਜ਼ਾਰ ਕਰਨਾ ਹੋਵੇਗਾ ਕਿ ਉਹ ਸੱਤਾ ਪਾਰਟੀ ਨਾਲ ਸੰਬੰਧ ਰੱਖਣ ਵਾਲਾ ਉਹ ਨੇਤਾ ਦੀ ਜਿਹੜੀ ਰਣਨੀਤੀ ਹੈ ਆਉਣ ਵਾਲੇ ਸਮੇਂ ਦੇ ਲਈ ਕੀ ਰਹਿੰਦੀ ਹੈ, ਕਿਉਂਕਿ ਰਾਜਪੁਰਾ ਦੇ ਜਿਹੜੇ ਲੋਕ ਨੇ, ਰਾਜਪੁਰਾ ਦੇ ਜਿਹੜੇ ਰੁਚੀ ਰੱਖਦੇ ਨੇ, ਉਹ ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਕਰ ਰਹੇ ਨੇ, ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਾ ਰਹੇ ਨੇ। ਦੋਸਤੋ, ਹੁਣ ਬਾਕੀ ਗੱਲ ਛੱਡ ਦਿੰਦੇ ਹਾਂ ਸਮੇਂ ਤੇ। ਸਮਾਂ ਬਹੁਤ ਬਲਵਾਨ ਹੁੰਦਾ, ਸਮਾਂ ਬਹੁਤ ਤਾਕਤਵਰ ਹੁੰਦਾ। ਜੋ ਵੀ ਹੋਏਗਾ ਆਉਣ ਵਾਲੇ ਸਮੇਂ 'ਚ ਹੋਏਗਾ। ਹੁਣ ਦੇਖਦੇ ਹਾਂ ਕਿ ਉਸ ਨੇਤਾ ਦੀ ਸੋਚ ਦੀ ਰਾਜਨੀਤੀ ਜਿਹੜੀ ਕਰਵਟ ਹੈ ਉਹ ਕਿਸ ਥਾਂ ਤੇ ਜਾਂ ਕਿਸ ਪਾਸੇ ਬੈਠਦੀ ਹੈ ਜਾਂਦੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।